ਪੰਜਾਬ ਸਰਕਾਰ ਨੂੰ ਦੋ ਸਾਲ ਹੋਣ ਨੂੰ ਹੋ ਗਏ ਨੇ ਤੇ ਜਿਹੜਾ ਸਭ ਤੋਂ ਵੱਡਾ ਵਾਅਦਾ ਸੀ ਪੰਜਾਬ ਸਰਕਾਰ ਨੇ ਕੀਤਾ ਸੀ ਔਰਤਾਂ ਦੇ ਨਾਲ, ਪੰਜਾਬ ਦੀਆਂ ਔਰਤਾਂ ਨੂੰ ਕਿਹਾ ਸੀ ਕਿ ਹਜ਼ਾਰ ਰੁਪਏ ਮਹੀਨਾ ਜਿਹੜਾ ਉਹਨਾਂ ਦੇ ਖਾਤੇ ਦੇ ਵਿੱਚ ਹਰ ਮਹੀਨੇ ਆਇਆ ਕਰੇਗਾ। ਤੇ ਇਸ ਸਕੀਮ ਨੂੰ ਲੈ ਕੇ ਵੱਡੀ ਖਬਰ ਇਹ ਹੈ ਕਿ ਹੁਣ ਲੋਹੜੀ ਦੇ ਮੌਕੇ ਤੇ ਭਗਵੰਤ ਮਾਨ ਸਰਕਾਰ ਇਸ ਉੱਤੇ ਕੋਈ ਵੱਡਾ ਫੈਸਲਾ ਲੈ ਸਕਦੀ ਹੈ। ਕੈਬਨਿਟ ਦੇ ਮੀਟਿੰਗ ਦੇ ਵਿੱਚ ਇਹਨਾਂ ਨੇ ਇਹ ਪ੍ਰਸਤਾਵ ਰੱਖਿਆ ਹੈ ਕਿ ਜਲਦ ਤੋਂ ਜਲਦ ਔਰਤਾਂ ਨੂੰ ਹਜ਼ਾਰ ਰੁਪਏ ਦੇਣ ਦਾ ਵਾਅਦਾ ਹੈ ਜਿਹੜਾ ਪੂਰਾ ਕੀਤਾ ਜਾਵੇ, ਤਾਂ ਜੋ ਪੰਜਾਬ ਦੀਆਂ ਔਰਤਾਂ ਨੂੰ ਉਹਨਾਂ ਨੂੰ ਆਰਥਿਕ ਮਦਦ ਮਿਲ ਸਕੇ। ਤਾਂ ਲੱਗਦਾ ਹੈ ਕਿ ਇਸ ਲੋਹੜੀ ਦੇ ਉੱਤੇ ਭਗਵੰਤ ਮਾਨ ਸਰਕਾਰ ਹੈ ਜਿਹੜੀ ਔਰਤਾਂ ਨੂੰ ਇਹ ਮੁਕੰਮਲ ਹੀ ਤੋਹਫਾ ਦੇ ਸਕਦੀ ਹੈ। ਬਾਕੀ ਕੀ ਇਹਦੇ ਨਵੇਂ ਅਪਡੇਟ ਆਉਣਗੇ, ਕੀ ਨਿਯਮ ਹੋਣਗੇ, ਕੀ ਸ਼ਰਤਾਂ ਹੋਣਗੀਆਂ, ਇਹ ਤੁਹਾਨੂੰ ਆਉਂਦੇ ਵਕਤ ਹੀ ਪਤਾ ਲੱਗੇਗਾ, ਕਿਉਂਕਿ ਦੋਸਤੋ ਹਾਲੇ ਤੱਕ ਕਿਆਸ ਹੀ ਲਗਾਏ ਜਾ ਰਹੇ ਨੇ ਕਿ ਭਗਵੰਤ ਮਾਨ ਸਰਕਾਰ ਹੈ ਜਿਹੜੀ ਜਨਵਰੀ ਜਾਂ ਫਰਵਰੀ ਦੇ ਮਹੀਨੇ ਵਿੱਚ ਔਰਤਾਂ ਨੂੰ ਹਜ਼ਾਰ ਰੁਪਏ ਦੇਣ ਦਾ ਵਾਅਦਾ ਪੂਰਾ ਕਰ ਸਕਦੀ ਹੈ, ਲੋਹੜੀ ਦੇ ਮੌਕੇ ਤੇ ਵੱਡਾ ਅਨਾਉਂਸਮੈਂਟ ਵੀ ਕਰ ਸਕਦੀ ਹੈ। ਤਾਂ ਦੋਸਤੋ ਜਿਹੜੀਆਂ ਇਹਦੀਆਂ ਸ਼ਰਤਾਂ ਹੋਣਗੀਆਂ, ਕੀ ਕਿਹੜੇ ਕਿਹੜੇ ਪਾਤਰ ਹੋਣਗੇ, ਕਿਹੜੇ ਕਿਹੜੇ ਇਹਦੇ ਯੋਗ ਹੋਣਗੇ, ਇਹਨਾਂ ਸਾਰੀਆਂ ਗੱਲਾਂ ਦੀ ਪੁਸ਼ਟੀ ਆਪਾਂ ਨੋਟੀਫਿਕੇਸ਼ਨ ਆਉਣ ਤੋਂ ਬਾਅਦ ਹੀ ਕਰਾਂਗੇ। ਫਿਲਹਾਲ ਹਜੇ ਕੁਝ ਨਹੀਂ ਕਹਿ ਸਕਦੇ। ਫਿਲਹਾਲ ਤੁਸੀਂ ਆਪਣਾ ਖਾਤਾ ਨੰਬਰ, ਆਧਾਰ ਕਾਰਡ, ਫੋਨ ਨੰਬਰ ਨਾਲ ਅਟੈਚ ਜ਼ਰੂਰ ਰੱਖਣਾ।